ਹਾਲੇਲੂਇਆ। ਯੀਸ਼ੂ ਯਰੀਹੋ ਦੇ ਵਿੱਚ ਦੀ ਨਿਕਲ ਰਿਹਾ ਸੀ। ਵੇਖੋ, ਜ਼ੱਕੀ ਨਾਂ ਦਾ ਇੱਕ ਆਦਮੀ ਸੀ, ਜਿਹੜਾ ਚੁੰਗੀ ਲੈਣ ਵਾਲਿਆਂ ਦਾ ਸਰਦਾਰ ਅਤੇ ਧਨਵਾਨ ਸੀ।
ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕਿੱਥੋਂ ਦੀ ਨਿਕਲ ਰਹੇ ਸੀ?
ਯਰੀਹੋ ਦੇ ਵਿੱਚ।
ਯਰੀਹੋ ਦੇ ਵਿੱਚੋਂ ਦੀ। ਹਾਲੇਲੂਇਆ। ਯਰੀਹੋ ਇੱਕ ਬਹੁਤ ਖੂਬਸੂਰਤ ਇੱਕ ਸ਼ਹਿਰ। ਯਰੀਹੋ ਦੀ ਮਿੱਟੀ ਦੇ ਵਿੱਚ ਖੁਸ਼ਬੂ, ਯਰੀਹੋ ਦੇ ਇਰਦ ਗਿਰਦ ਚਾਰ ਚੁਫੇਰੇ ਖਜੂਰਾਂ ਹੀ ਖਜੂਰਾਂ। ਯਰੀਹੋ ਦੇ ਵਿੱਚ ਬੜੇ ਅਮੀਰ ਲੋਕ ਰਹਿੰਦੇ ਨੇ, ਯਰੀਹੋ ਦੇ ਵਿੱਚ ਬੜੇ ਧਨਵਾਨ ਲੋਕ ਰਹਿੰਦੇ ਸੀ। ਹਾਲੇਲੂਇਆ। ਪਰ ਅਫਸੋਸ ਕਿ ਯਰੀਹੋ ਦੇ ਵਿੱਚ ਜਿਹੜੇ ਲੋਕ, ਜਿਹੜੇ ਬੱਚੇ ਪੈਦਾ ਹੁੰਦੇ ਸੀ ਉੱਥੇ ਯਰੀਹੋ ਦੇ ਵਿੱਚ, ਉਹ ਟੁੰਡੇ, ਲੰਗੜੇ, ਅੰਨ੍ਹੇ, ਕੋਹੜੀ, ਬਹੁਤ ਤਰ੍ਹਾਂ ਦੇ, ਯਾਨੀ ਕਿ ਇਸ ਤਰ੍ਹਾਂ ਦੇ ਬਿਮਾਰੀਆਂ ਵਾਲੇ, ਦੁਸ਼ਟ ਆਤਮਾ ਦੇ ਜਕੜੇ ਹੋਏ ਲੋਕ ਸੀ ਉੱਥੇ। ਔਰ ਯਰੀਹੋ ਬੇਸ਼ੱਕ ਦੀ ਧਨਵਾਨ ਸੀ, ਯਰੀਹੋ ਦੇ ਲੋਕਾਂ ਕੋਲੇ ਬਹੁਤ ਪੈਸਾ ਸੀ, ਬੜੇ ਅਮੀਰ ਲੋਕ ਸੀ, ਧਨਵਾਨ ਸੀ, ਪਰ ਉਹਨਾਂ ਦੇ ਵਿੱਚ ਸ਼ਰਾਪ ਪਿਆ ਹੋਇਆ ਸੀਗਾ। ਉਹਨਾਂ ਦੇ ਵਿੱਚੋਂ ਇੰਨਾ ਕੁ ਜ਼ਿਆਦਾ ਉਹਨਾਂ 'ਚ ਸ਼ਰਾਪ ਸੀ ਕਿ ਉੱਥੋਂ ਦੇ ਜਿਹੜੇ ਬੱਚੇ ਪੈਦਾ ਹੁੰਦੇ ਸੀ, ਉਹ ਵੀ ਅੰਨ੍ਹੇ, ਗੂੰਗੇ, ਕੋਹੜੀ, ਲੰਗੜੇ, ਲੂਲੇ, ਇਸ ਤਰ੍ਹਾਂ ਦੇ, ਯਾਨੀ ਕਿ ਅਧਰੰਗ ਦੇ ਬਾਰੇ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਬਿਮਾਰੀਆਂ ਵਾਲੇ ਲੋਕ ਉੱਥੇ ਸੀ ਔਰ ਬੱਚੇ ਉੱਥੇ ਇਸ ਤਰ੍ਹਾਂ ਦੇ ਪੈਦਾ ਹੁੰਦੇ ਸੀ। ਯਰੀਹੋ ਦੀ ਦੀਵਾਰ ਬਹੁਤ ਮਜ਼ਬੂਤ ਸੀ। ਯਰੀਹੋ ਦੀ ਮਿੱਟੀ ਦੇ ਵਿੱਚ ਖੁਸ਼ਬੂ ਸੀ। ਯਰੀਹੋ ਦੀਆਂ ਖਜੂਰਾਂ ਜਿਹੜੀਆਂ ਚਾਰ ਚੁਫੇਰੇ ਇਰਦ ਗਿਰਦ ਉਹਦੇ ਸਾਰੇ ਪਾਸੇ ਖਜੂਰਾਂ ਹੀ ਖਜੂਰਾਂ, ਅਮੀਰ ਲੋਕ, ਧਨਵਾਨ ਲੋਕ ਰਹਿੰਦੇ ਨੇ। ਯਰੀਹੋ ਦੀ ਮਿੱਟੀ ਦੇ ਵਿੱਚ ਇੰਨੀ ਕੁ ਜ਼ਿਆਦਾ ਖੁਸ਼ਬੂ ਕਿ ਅੱਜ ਦੇ ਕਰੋੜਾਂ ਰੁਪਈਆਂ ਦਾ ਜਿਹੜਾ ਪਰਫਿਊਮ ਹੈ, ਸੈਂਟ ਹੈ, ਮੇਰੇ ਖਿਆਲ 'ਚ ਉਹ ਜਿਹੜਾ ਪਰਫਿਊਮ ਹੈ ਨਾ, ਉਹ ਵੀ ਉਹਦੀ ਰੀਸ ਨਹੀਂ ਕਰਦਾ ਉਹਦੀ ਮਿੱਟੀ ਦੀ, ਇੰਨੀ ਉਹਦੀ ਮਿੱਟੀ ਦੇ ਵਿੱਚ ਹੀ ਖੁਸ਼ਬੂ। ਬਹੁਤ ਕੁਛ ਸੀ ਯਰੀਹੋ ਦੇ ਵਿੱਚ, ਪਰ ਇੱਕ ਚੀਜ਼ ਨਹੀਂ ਸੀ ਉੱਥੇ, ਯਿਸੂ ਨਹੀਂ ਸੀ ਆਏ। ਤੇ ਜਿੰਨਾ ਚਿਰ ਯਿਸੂ ਨਹੀਂ ਸੀ ਆਏ, ਓਨਾ ਚਿਰ ਯਰੀਹੋ ਉਜੜਿਆ ਪਿਆ ਸੀ। ਅੱਜ ਜਿੰਨਾ ਚਿਰ ਇਨਸਾਨ ਦੀ ਜ਼ਿੰਦਗੀ 'ਚ ਯਿਸੂ ਨਹੀਂ ਆਂਦੇ, ਓਨਾ ਚਿਰ ਉਹਦੀ ਜ਼ਿੰਦਗੀ ਇੱਕ ਉਜੜੇਪਨ ਦੇ ਵਰਗੀ ਹੈ। ਮੇਰੀ ਜ਼ਿੰਦਗੀ 'ਚ ਜਦੋਂ ਯਿਸੂ ਨਹੀਂ ਸੀ ਆਏ, ਮੇਰੇ ਜੀਵਨ ਦੇ ਵਿੱਚ ਪਾਪ ਸੀ, ਨਸ਼ੇ ਸੀ, ਬਹੁਤ ਤਰ੍ਹਾਂ ਦੇ ਭਾਂਤ ਭਾਂਤ ਦੇ ਗੰਦੇ ਮੰਦੇ ਕੰਮ ਕਰਦੇ, ਉਸ ਤਰ੍ਹਾਂ ਦੀਆਂ ਮਹਿਫਲਾਂ ਦੇ ਵਿੱਚ ਰਹਿਣਾ, ਉਸ ਤਰ੍ਹਾਂ ਦੀ ਮੰਡਲੀ ਦੇ ਵਿੱਚ ਰਹਿਣਾ, ਪਾਪ ਵਾਲਾ ਜੀਵਨ, ਬੁਰਾਈ ਦੇ ਵਿੱਚ, ਈਰਖਾ ਦੇ ਵਿੱਚ, ਲੜਾਈਆਂ ਝਗੜਿਆਂ ਦੇ ਵਿੱਚ, ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਵਿੱਚ ਰਹਿੰਦੇ ਸੀ, ਬਹੁਤ ਤਰ੍ਹਾਂ ਦੀ ਯਾਨੀ ਕਿ ਗਲਤ ਮਹਿਫਲ ਦੇ ਨਾਲ। ਪਰ ਜਦੋਂ ਇੱਕ ਦਿਨ ਪ੍ਰਭੂ ਯੀਸ਼ੂ ਮੇਰੀ ਜ਼ਿੰਦਗੀ 'ਚ ਆਏ, ਤੇ ਇਸ ਉਜੜੇ ਹੋਏ ਯਰੀਹੋ ਨੂੰ ਉਸ ਯਿਸੂ ਨੇ ਵਸਾ ਕੇ ਰੱਖ ਦਿੱਤਾ। ਹਾਲੇਲੂਇਆ। ਇਸ ਉਜੜੇ ਹੋਏ ਯਰੀਹੋ ਦੇ ਵਿੱਚ ਬਹਾਰ ਆ ਗਈ ਯਿਸੂ ਮਸੀਹ ਦੇ ਨਾਮ 'ਚ। ਅੱਜ ਜਿਨ੍ਹਾਂ ਦੀ ਜ਼ਿੰਦਗੀ 'ਚ ਯਿਸੂ, ਆ ਭਾਈ ਜੱਗਾ ਜੀ ਬੈਠੇ ਨੇ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਯਿਸੂ ਨਹੀਂ ਸੀ, ਸਵੇਰ ਜਦ ਉੱਠਦੇ ਸੀ, ਸਵਖਤੇ ਹੀ ਉੱਠਣ ਸਾਰ ਸਭ ਤੋਂ ਪਹਿਲਾਂ ਲੋਕ ਸਵੇਰ ਉੱਠ ਕੇ ਚਾਹ ਪੀਂਦੇ ਆ, ਇਹ ਸਵੇਰ ਉੱਠ ਕੇ ਪੈਗ ਲਾਉਂਦੇ ਤੇ ਬੀੜੀਆਂ ਦੇ ਬੰਡਲ ਫੂਕ ਦਿੰਦੇ। ਸਭ ਨੂੰ ਪਤਾ ਜੀ, ਸਭ ਨੂੰ ਪਤਾ ਹੈ, ਜਿੰਨੇ ਵੀ ਆਏ ਹੈ, ਸਭ ਨੂੰ ਪਤਾ ਹੈ। ਹਾਲੇਲੂਇਆ। ਕਿੰਨੀ ਜ਼ਿਆਦਾ ਯਾਨੀ ਕਿ ਦੁਸ਼ਟ ਆਤਮਾ ਨੇ, ਸ਼ੈਤਾਨ ਨੇ ਇਹਨਾਂ ਦੇ ਜੀਵਨ ਨੂੰ ਫੜਿਆ ਹੋਇਆ ਸੀ ਕਿ ਸਵੇਰ ਉੱਠਣ ਸਾਰ ਸ਼ਰਾਬ ਚੱਲਦੀ ਸੀ, ਸਵੇਰ ਉੱਠਣ ਸਾਰ ਬੀੜੀਆਂ ਸਿਗਰਟਾਂ ਚੱਲਦੀਆਂ ਸੀ, ਸਵੇਰ ਉੱਠਣ ਸਾਰ। ਤੇ ਕਿੰਨਾ ਜ਼ਿਆਦਾ ਇਹ ਖੁਦ ਬਿਮਾਰ ਰਹਿੰਦੇ ਸੀ, ਕਿੰਨਾ ਇਹਨਾਂ ਨੂੰ ਰੇਸ਼ੇ ਦੀ ਪ੍ਰੋਬਲਮ ਸੀ। ਵੱਡੇ ਵੱਡੇ ਡਾਕਟਰਾਂ ਤੋਂ ਇਲਾਜ ਕਰਾ ਕਰਾ ਕੇ ਥੱਕ ਗਏ, ਪਰ ਨਹੀਂ ਆਰਾਮ ਆਇਆ। ਜਦੋਂ ਯਿਸੂ ਦੇ ਕੋਲੇ ਆ ਗਏ ਤੇ ਉਜੜੇ ਹੋਏ ਇਸ ਯਰੀਹੋ ਦੇ ਵਿੱਚ ਬਹਾਰਾਂ ਆ ਗਈਆਂ। ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਕਿਉਂ ਭਾਈ ਜੀ, ਜੱਗਾ ਜੀ, ਇਦਾਂ ਹੀ ਹੈ ਜੀ? ਸਾਰੇ ਜਾਣਦੇ ਹੋ ਜੀ ਇਹਨਾਂ ਨੂੰ ਤੁਸੀਂ? ਸਾਰੇ ਜਾਣਦੇ ਹੋ? ਝੂਠ ਤਾਂ ਨਹੀਂ? ਇਦਾਂ ਹੀ ਸੀ ਇਹਨਾਂ ਦਾ ਜੀਵਨ। ਅੱਜ ਖੁਦਾਵੰਦ ਆਏ ਯਿਸੂ ਮਸੀਹ ਇਹਨਾਂ ਦੇ ਜੀਵਨ ਦੇ ਵਿੱਚ ਤੇ ਯਿਸੂ ਨੇ ਬਹਾਰਾਂ ਲੈ ਆਂਦੀਆਂ। ਹਾਲੇਲੂਇਆ।